ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੇ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਚਾਰੇ ਪਾਸੇ ਹੜ੍ਹ ਆਏ ਹੋਏ ਨੇ ਤੇ ਪਿੰਡਾਂ ਦੇ ਪਿੰਡ ਜਿਹੜੇ ਨੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ, ਬਹੁਤ ਸਾਰੀ ਖੇਤੀਬਾੜੀ ਵੀ ਜਿਹੜੀ ਏ ਉਹ ਪ੍ਰਭਾਵਿਤ ਹੋਈ ਏ। ਇਸ ਚੀਜ਼ ਦੇ ਚੱਲਦੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਮਕੌੜਾ ਪੱਤਣ ਰਾਵੀ ਦਰਿਆ ਪਹੁੰਚੇ, ਜਿੱਥੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਇਸ ਵੇਲੇ ਉਹਨਾਂ ਦੇ ਨਾਲ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ, ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਅਤੇ ਸੁਨੀਲ ਕੁਮਾਰ ਜਾਖੜ ਵੀ ਉਹਨਾਂ ਨਾਲ ਮੌਜੂਦ ਰਹੇ। ਉਹਨਾਂ ਕਿਹਾ ਕਿ ਸਾਰੀ ਸਥਿਤੀ ਦਾ ਜਾਇਜ਼ਾ ਲੈਣ ਤੋਂ ਬਾਅਦ ਇੱਕ ਰਿਪੋਰਟ ਤਿਆਰ ਕਰਕੇ ਕੇਂਦਰ ਸਰਕਾਰ ਨੂੰ ਭੇਜੀ ਜਾਵੇਗੀ। ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਪਹੁੰਚੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੇ ਕਿਹਾ ਕਿ ਦੀਨਾਨਗਰ ਇਲਾਕੇ ਵਿੱਚ ਝੋਨੇ ਅਤੇ ਗੰਨੇ ਦੀ ਫਸਲ ਨੂੰ ਬਹੁਤ ਨੁਕਸਾਨ ਪਹੁੰਚਿਆ ਹੈ। ਕਈ ਲੋਕਾਂ ਦੇ ਘਰ ਵੀ ਤਬਾਹ ਹੋ ਗਏ ਹਨ। ਰਾਵੀ ਦਰਿਆ ਦੇ ਪਾਣੀ ਨੇ ਇਸ ਇਲਾਕੇ ਦੇ ਲੋਕਾਂ ਨੂੰ ਬਹੁਤ ਨੁਕਸਾਨ ਪਹੁੰਚਾਇਆ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਜਲਦੀ ਤੋਂ ਜਲਦੀ ਇੱਕ ਰਿਪੋਰਟ ਤਿਆਰ ਕਰਕੇ ਕੇਂਦਰ ਸਰਕਾਰ ਨੂੰ ਭੇਜੀ ਜਾਵੇਗੀ ਤਾਂ ਜੋ ਕੇਂਦਰ ਸਰਕਾਰ ਇਸ ਖੇਤਰ ਵਿੱਚ ਮਦਦ ਕਰ ਸਕੇ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਮੰਤਰੀ ਜੋ ਕਿ ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ ਆ ਕੇ ਇੱਥੇ ਜਿਹੜਾ ਆ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ ਲਿਆ। ਖਾਸ ਕਰਕੇ ਇਹ ਜਿਹੜਾ ਆ ਉਹ ਮਕੌੜਾ ਪੱਤਨ ਦੇ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ ਜਾਇਜ਼ਾ ਲਿਆ, ਜਿੱਥੇ ਕਿ ਉਹਨਾਂ ਨੇ ਫਸਲਾਂ ਦਾ ਨਿਰੀਖਣ ਕੀਤਾ ਤੇ ਕਿਹਾ ਕਿ ਗੰਨਾ ਤੇ ਝੋਨਾ ਜਿਹੜਾ ਆ ਉਹ ਪੂਰੀ ਤਰ੍ਹਾਂ ਬਰਬਾਦ ਹੋ ਚੁੱਕਾ ਹੈ। ਇਹਦੀ ਇੱਕ ਰਿਪੋਰਟ ਤਿਆਰ ਕਰਕੇ ਕੇਂਦਰੀ ਮੰਤਰੀ ਵੱਲੋਂ ਜਿਹੜਾ ਆ ਉਹ ਭੇਜੀ ਜਾਏਗੀ ਕੇਂਦਰ ਨੂੰ, ਤਾਂ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਦੀ ਮਾਲੀ ਸਹਾਇਤਾ ਕੀਤੀ ਜਾਵੇ ਤੇ ਇਹਦਾ ਜੋ ਵੀ ਬਣਦਾ ਫੰਡ ਆ ਉਹ ਪੰਜਾਬ ਨੂੰ ਦਿੱਤਾ ਜਾਵੇ ਤਾਂ ਕਿ ਪੰਜਾਬ ਫਿਰ ਤੋਂ ਪੈਰਾਂ ਤੇ ਖੜਾ ਹੋ ਸਕੇ। ਲਗਾਤਾਰ ਤਸਵੀਰਾਂ ਦੇਖਦੇ ਪਏ ਹੋ ਤੁਸੀਂ, ਸ਼ਿਵਰਾਜ ਚੌਹਾਨ ਜੋ ਕਿ ਖੇਤੀਬਾੜੀ ਮੰਤਰੀ ਨੇ ਕੇਂਦਰ ਦੇ, ਉਹ ਇੱਥੇ ਪਹੁੰਚੇ ਨੇ ਤੇ ਲਗਾਤਾਰ ਉਹਨਾਂ ਦੇ ਨਾਲ ਉਹਨਾਂ ਦੀ ਸਾਰੀ ਟੀਮ ਜਿਹੜੀ ਹੈ ਇੱਥੇ ਜਿਹੜਾ ਆ ਉਹ ਜਾਇਜ਼ਾ ਲੈ ਰਹੀ ਹੈ। ਤੇ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ। ਇਸੇ ਤਰ੍ਹਾਂ ਚੈਨਲ ਦੇ ਨਾਲ ਬਣੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਦੇ ਨਾਲ। ਧੰਨਵਾਦ।
ਪੰਜਾਬ ਤੇ ਭੀੜ ਆ, ਅੱਜ ਅਸੀਂ ਸਾਰੇ ਪੰਜਾਬ ਵਾਲੇ ਇਕੱਠੇ ਆ। ਇਸ ਦੇ ਵਿੱਚ ਅਸੀਂ ਪਹਿਲਾਂ ਵੀ ਕਿਹਾ ਵੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਜੀ ਨੇ ਖਾਸ ਤੌਰ ਤੇ, ਕਿਉਂਕਿ ਜਿਹੜਾ ਕੇਂਦਰ ਆ ਉਹ ਹਮੇਸ਼ਾ ਵੱਡੇ ਦਾ ਰੋਲ ਅਦਾ ਕਰਦਾ ਤੇ ਜਿਹੜਾ ਸਾਡਾ ਸੂਬਾ ਸਟੇਟ ਆ ਉਹ ਤਾਂ ਹਮੇਸ਼ਾ ਦੇਸ਼ ਲਈ ਰੱਖਿਆ ਕਰਨ ਲਈ ਹਰ ਵਕਤ ਹਰ ਵਕਤ ਮੂਹਰੇ ਆਉਂਦਾ ਏ। ਤੇ ਅੱਜ ਭੀੜ ਪਈ ਹੈ ਪੰਜਾਬ ਤੇ, ਤੇ ਕ੍ਰਿਸ਼ੀ ਮੰਤਰੀ ਜੀ ਨੇ ਵੀ, ਸ਼ਿਵਰਾਜ ਚੌਹਾਨ ਜਿਹੜੇ ਪੰਜ ਵਾਰ ਮੁੱਖ ਮੰਤਰੀ ਰਹੇ ਆ ਮੱਧ ਪ੍ਰਦੇਸ਼ ਦੇ, ਉਹਨਾਂ ਨੇ ਪ੍ਰਧਾਨ ਮੰਤਰੀ ਜੀ ਨੇ ਉਹਨਾਂ ਨੂੰ ਹੁਕਮ ਕੀਤਾ ਵੀ ਜਾ ਕੇ ਪੰਜਾਬ 'ਚ ਗਰਾਊਂਡ ਰਿਐਲਿਟੀ ਦੇਖੋ।
ਉਹ ਅੱਜ ਆਪ ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਗੇੜਾ ਕੱਢ ਰਹੇ ਆ। ਦੂਜੀ ਗੱਲ, ਨਾਲ ਹੀ ਦੋ ਕੇਂਦਰ ਦੀਆਂ ਟੀਮਾਂ ਹੈ ਜਿਹੜੀਆਂ, ਉਹ ਵੀ ਨਾਲ ਅੱਜ ਦਿੱਲੀੋਂ ਆਈਆਂ। ਤੁਸੀਂ ਸਾਰੇ ਜਿਵੇਂ ਜਾਣਦੇ ਹੋ, ਉਹਦੇ ਵਿੱਚ ਹੋਮ ਮਿਨਿਸਟਰੀ ਹੈ ਜਿਹੜਾ, ਉਹਨਾਂ ਦੇ ਜੁਆਇੰਟ ਸੈਕਟਰੀ ਨੇ, ਉਹਦੇ ਵਿੱਚ ਫਾਈਨਾਂਸ ਸੈਕਟਰੀ ਜਿਹੜੇ ਫਾਈਨਾਂਸ ਦੇ ਆ ਉਹ ਸੈਕਟਰੀ ਆ, ਕਿਉਂਕਿ ਪੈਸਾ ਤਾਂ ਆਖਰ ਫਾਈਨਾਂਸ ਨੇ ਦੇਣਾ। ਉਹਦੇ ਵਿੱਚ ਜਿਹੜਾ ਪਾਵਰ ਮਹਿਕਮਾ ਬਿਜਲੀ ਦਾ, ਉਹਦੇ ਸੈਕਟਰੀ ਨੇ, ਉਹਦੇ ਵਿੱਚ ਜਿਹੜਾ ਸਾਡਾ ਮਹਿਕਮਾ ਸੜਕਾਂ ਦਾ, ਹਾਈਵੇਜ਼ ਦਾ, ਉਹਨਾਂ ਦੇ ਨਾਲ ਸੰਬੰਧਿਤ ਅਫਸਰ ਨੇ, ਉਹਨਾਂ ਦੇ ਨਾਲ ਜਿਹੜਾ ਜਲ ਸ਼ਕਤੀ ਮਹਿਕਮਾ ਹੈ ਉਹਨਾਂ ਦੇ ਅਫਸਰ ਨੇ, ਐਗਰੀਕਲਚਰ ਦੇ ਅਫਸਰ ਨੇ। ਇਹ ਸਾਰੀਆਂ ਦੋ ਟੀਮਾਂ ਜਿਹੜੀਆਂ ਉਹ ਅਫਸਰਾਂ ਦੀਆਂ, ਅੱਜ ਤਕਰੀਬਨ ਤੇਤੀ ਪਿੰਡ ਉਹਨਾਂ ਨੇ ਵਿਜ਼ਿਟ ਕਰਨੇ ਆ, ਤੇ ਦੂਜੀ ਟੀਮ ਜਿਹੜੀ ਆ ਉਹ ਫਿਰੋਜ਼ਪੁਰੋਂ ਉਧਰਲੇ ਪਾਸਿਓਂ ਕਵਰ ਕਰਕੇ ਕੱਲ ਨੂੰ ਦੋਨੋਂ ਟੀਮਾਂ ਜਲੰਧਰ ਇਕੱਠੀਆਂ ਹੋਣਗੀਆਂ। ਇਹ ਦਿੱਲੀ ਦੀਆਂ ਟੀਮਾਂ ਗੱਲ ਆਪਸ ਵਿੱਚ ਕਰਕੇ ਫਿਰ ਪਰਸੋਂ ਆ ਜਿਹੜਾ ਉਹ ਸਟੇਟ ਗਵਰਨਮੈਂਟ ਨਾਲ ਚੰਡੀਗੜ੍ਹ ਬਹਿ ਕੇ, ਕਿਉਂਕਿ ਸਾਰੇ ਡੀਸੀ ਸਾਹਿਬਾਨਾਂ ਨੂੰ, ਥੱਲੇ ਐਸਡੀਐਮ ਸਾਹਿਬਾਨਾਂ ਨੂੰ, ਥੱਲੇ ਇਰੀਗੇਸ਼ਨ ਮਹਿਕਮਾ ਸਾਰਾ ਜਿਹੜਾ ਹੈ ਲੋਕਾਂ ਦਾ ਨੁਕਸਾਨ ਆ ਜਿਹੜਾ, ਕਿਉਂਕਿ ਪਹਿਲਾਂ ਤਾਂ ਪਾਣੀ ਘਟਿਆ, ਹੁਣ ਲੋਕਾਂ ਨੂੰ ਪਹਿਲਾਂ ਤਾਂ ਜਾਨ ਦਾ ਆਪਣੀ ਦਾ ਸੀ, ਮਾਲ ਦਾ ਰਾਖੀ ਦਾ ਸੀ, ਜਾਨਵਰਾਂ ਦਾ ਆਪਣੇ ਰਾਖੀ ਦਾ ਸੀ, ਮੱਝਾਂ ਗਾਵਾਂ ਦੀ ਰਾਖੀ ਦਾ ਸੀ। ਹੁਣ ਥੋੜਾ ਬਹੁਤਾ ਸੰਭਲਣ ਤੋਂ ਬਾਅਦ ਇਹ ਪਤਾ ਲੱਗਿਆ ਵੀ ਨੁਕਸਾਨ ਕਿਹਦਾ ਘਰ ਗਿਆ, ਕਿਹਦੇ ਮੱਝਾਂ ਗਈਆਂ, ਗਾਵਾਂ ਗਈਆਂ, ਕਿਹਦੀ ਫਸਲ, ਕਿਉਂਕਿ ਫਸਲ ਇੱਕ ਦੀ ਗੱਲ ਨਹੀਂ ਗੀ, ਇੰਨਾ ਸਿਲਟ, ਇੰਨਾ ਰੇਤਾ ਜਾਂ ਮਿੱਟੀ ਆ ਚੁੱਕੀ ਆ ਵੀ ਅਗਲੀ ਫਸਲ ਵੀ ਆ ਜਿਹੜੀ ਉਹ ਵੀ ਮਤਲਬ ਹੋਣੀ ਔਖੀ ਆ। ਤੇ ਇਸ ਕਰਕੇ ਇਹ ਸਾਰੀਆਂ ਮੈਂ ਜਿਵੇਂ ਤੁਹਾਨੂੰ ਦੱਸਿਆ, ਇੱਕ ਸ਼ਿਵਰਾਜ ਚੌਹਾਨ ਆਪ ਐਗਰੀਕਲਚਰ ਮਿਨਿਸਟਰ ਤੇ ਅਸੀਂ ਨਾਲ ਆਏ ਆ, ਪ੍ਰਧਾਨ ਮੰਤਰੀ ਜੀ ਨੂੰ ਰਿਪੋਰਟ ਜਿਹੜੀ ਉਹਨਾਂ ਨੂੰ ਦੇਵਾਂਗੇ ਜਾ ਕੇ। ਦੂਜੀ ਕੇਂਦਰ ਦੀ ਟੀਮ ਆ ਜਿਹੜੀ ਉਹ ਆਪ ਤੇ ਸਟੇਟ ਨਾਲ ਮਿਲ ਕੇ ਜੋ ਵੀ ਜਿੰਨਾ ਵੀ ਕੁਝ ਚਾਹੀਦਾ ਹੋਊਗਾ ਉਹ ਪ੍ਰਧਾਨ ਮੰਤਰੀ ਜੀ ਨੇ ਕਿਹਾ ਅਸੀਂ ਨਾਲ ਖੜੇ ਆ। ਇੱਕ ਗੱਲ ਮੈਂ ਜ਼ਰੂਰ ਕਹੂੰਗਾ ਵੀ ਗਿਆਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਕੇਂਦਰ ਦਾ ਪਿਆ ਏ, ਉਹ ਹਮੇਸ਼ਾ ਜਿਹੜਾ ਕੁਦਰਤੀ ਆਫਤ ਆ ਜੇ ਕੋਈ ਐਸਾ, ਉਹ ਪੈਸਾ, ਪੈਸਾ ਫੰਡ ਪਿਆ ਏ ਤਕਰੀਬਨ ਗਿਆਰਾਂ ਹਜ਼ਾਰ ਕਰੋੜ ਰੁਪਈਆ। ਉਹਦੇ ਵਿੱਚੋਂ ਮੈਂ ਸਮਝਦਾ ਪਾਣੀ ਵਾਂਗੂ ਬਹਾਉਣਾ ਚਾਹੀਦਾ ਪੈਸਾ, ਇਹ ਲੋਕਾਂ ਦਾ ਪੈਸਾ ਹੈ।
ਉਹ ਤੇ ਕਹਿੰਦੇ ਸਾਡਾ ਪੈਸਾ ਨਹੀਂ ਦੇ ਰਿਹਾ ਕੇਂਦਰ ਸਰਕਾਰ, ਸੀ ਉਹ ਨਹੀਂ ਦੇ ਰਿਹਾ।
ਸੀਐਮ ਸਾਹਿਬ ਸੀਐਮ ਸਾਹਿਬ ਕਹਿੰਦੇ ਵੀ ਸਾਡਾ ਪੈਸਾ ਦੱਬ ਕੇ ਬੈਠੀ ਹੈ ਕੇਂਦਰ ਸਰਕਾਰ, ਉਹ ਨਹੀਂ ਦੇ ਰਹੀ ਹੈਗੀ।
ਦੇਖੋ ਦੇਖੋ ਮੈਂ ਇਸ ਵੇਲੇ ਬਿਲਕੁਲ ਵੀ ਆਰੋਪ ਨਹੀਂ ਲਾਉਣਾ ਚਾਹੁੰਦਾ, ਕੋਈ ਸਿਆਸੀ ਗੱਲ ਨਹੀਂ ਕਰਨਾ ਚਾਹੁੰਦਾ, ਬਥੇਰੇ ਦਿਨ ਨੇ ਸਿਆਸਤ ਕਰ ਲਾਂਗੇ।
ਪਰ ਗਿਆਰਾਂ ਹਜ਼ਾਰ ਕਰੋੜ ਰੁਪਇਆ ਲਾਇਆ, ਲੱਗਾ ਕਿਉਂ ਨਹੀਂ ਤੇ ਲਾਇਆ ਕਿਉਂ ਨਹੀਂ, ਕਾਰਨ ਕੀ ਮੰਨਦੇ?
ਇਸ ਵੇਲੇ ਮੈਂ ਤੇ ਇਹ ਵੀ ਕਹਿੰਦਾ ਅੱਜ ਨਾਲ ਅੱਜ ਜਿਹੜੇ ਐਗਰੀਕਲਚਰ ਮਿਨਿਸਟਰ ਨੇ ਉਹ ਵੀ ਨਾਲ ਨੇ ਸਾਡੇ, ਜਿਹੜੇ ਪੰਜਾਬ ਦੇ ਐਗਰੀ ਖੁੰਡੀਆ ਸਾਹਿਬ, ਉਹ ਵੀ ਸਵੇਰ ਦੇ ਨਾਲ ਨੇ। ਅਸੀਂ ਕਿਹਾ ਨਾਲ ਆਓ ਤੁਸੀਂ, ਨਾਲ ਚੱਲੋ। ਤੇ ਇਸ ਕਰਕੇ
ਇਹ ਜਿਹੜੇ ਸਾਰੇ ਹੜ੍ਹਾਂ ਦੀ ਬਰਬਾਦੀ ਦਾ ਕਾਰਨ ਕੀ ਸਮਝਿਆ ਪੰਜਾਬ ਸਰਕਾਰ ਨੂੰ ਸਮਝਿਆ?
ਕਾਰਨ ਕੀ ਮੰਨਦੇ ਤੁਸੀਂ?
ਦੇਖੋ ਇਹ ਇਸ ਵਾਰ ਕਈ ਗੱਲਾਂ ਕਈ ਗੱਲਾਂ ਹੋਈਆਂ ਜਿੱਥੇ ਅੱਜ ਮੈਨੂੰ ਇਹ ਕਹਿਣਾ ਤਾਂ ਬੜਾ ਸੌਖਾ ਹੈ ਵੀ ਸਰਕਾਰ ਦੀ ਨਾਕਾਮੀ ਹੈ, ਪਰ ਅੱਜ ਉਹਦਾ ਰਿਜ਼ਲਟ ਨਹੀਂ ਕੋਈ ਆਉਣਾ ਆ। ਹੁਣ ਅਸੀਂ ਵੀ ਸਾਰੀ ਇਹ ਇੱਕ ਮਿੰਟ ਬੇਲੀ, ਅੱਜ ਵੀ ਅਸੀਂ ਸਾਰੀਆਂ ਪਾਰਟੀਆਂ ਵਾਲੇ ਸਾਰੇ ਲੋਕ ਇਕੱਠੇ ਖੜੇ ਆ ਨਾ, ਜੇ ਅੱਜ ਆਪਾਂ ਕੋਈ ਐਸੀ ਲੜਾਈ ਝਗੜੇ ਵਾਲੀ ਗੱਲ ਕਰਾਂਗੇ ਤੇ ਮੈਨੂੰ ਲੱਗਦਾ ਬਾਕੀ ਸੁਨੇਹਾ ਵੀ ਚੰਗਾ ਨਹੀਂ ਜਾਂਦਾ।
ਲੋਕ ਸਾਹਿਬ ਘਰੋਂ ਬੇ ਘਰੋਂ ਬੇਘਰ ਲੋਕ ਬੈਠੇ ਨੇ ਜੀ, ਉਹ ਨਹੀਂ ਦੇ।
ਅੱਜ ਪੰਜਾਬ ਦੇਖੋ, ਮੈਂ ਇੱਕ ਗੱਲ ਇੱਕ ਗੱਲ ਮੇਰੀ ਬੇਨਤੀ ਆ, ਮੈਂ ਤਾਂ ਅੱਜ ਆਇਆ ਨਾ ਉਰੇ, ਮੈਂ ਹੈਰਾਨ ਹੋ ਗਿਆ ਦੇਖ ਕੇ ਜਿਸ ਤਰੀਕੇ ਨਾਲ ਸੰਗਤਾਂ ਸੇਵਾ ਕਰ ਰਹੀਆਂ, ਜਿਹੜੇ ਮੈਂ ਸਮਝਦਾ ਸੇਵਾ ਰਾਜਸਥਾਨ ਤੋਂ, ਇਧਰੋਂ ਉੱਤਰਾ ਉੱਤਰਾਖੰਡ ਤੋਂ ਪੀਲੀਭੀਤ ਏਰੀਆ ਕੀ, ਯੂਪੀ ਕੀ, ਹਰਿਆਣਾ ਕੀ, ਸਾਰੇ ਜਿੰਨੇ ਵੀ ਪੰਜਾਬੀ ਨੇ ਤੇ ਬਾਹਰ ਜਿੰਨੇ ਵੀ ਡੇਰੇ ਆਪਣੇ, ਜਿੰਨੇ ਵੀ ਉਰੇ ਡੇਰੇ ਆ, ਐ ਟਰਾਲੀਆਂ ਫਿਰ ਰਹੀਆਂ, ਐ ਸਮਾਨ ਭਰੀ ਲੈ ਕੇ ਫਿਰ ਰਹੇ ਆ।
ਨਾ ਚੁੱਕੇ ਯਾਰ ਲੋਗੋ। ਹੂੰ।
ਮੈਂ ਸਮਝਦਾ ਵਾਕਈ ਅੱਜ ਮਾਨਵਤਾ ਤੇ ਮਨੁੱਖਤਾ ਦੀ ਗੱਲ ਜਿਹੜੀ ਆਪਾਂ ਕਰਦੇ ਆ, ਅੱਜ ਉਹ ਦੁਬਾਰਾ ਪੰਜਾਬ ਸਾਬਤ ਕਰੀ। ਪਰ ਉਹ ਖਿਲਾਉਣ ਪਿਲਾਉਣ ਦਾ ਕੰਮ ਕਰ ਸਕਦੇ ਆ, ਉਹ ਹੋਰ ਚਾਰੇ ਦਾ ਕਰ ਸਕਦੇ ਆ, ਪਰ ਜਿਹੜਾ ਨੁਕਸਾਨ ਘਰਾਂ ਦਾ ਨੁਕਸਾਨ ਆ, ਜਿਹੜੀ ਫਸਲਾਂ ਦਾ ਨੁਕਸਾਨ ਆ, ਇਹ ਚੀਜ਼ਾਂ ਹੈ ਜਿਹੜੀਆਂ ਇਹ ਸਰਕਾਰ ਦਾ ਕੰਮ ਆ।
ਯੈਸ। ਪਰ ਭਾਈ ਉਹ ਸਰਕਾਰ ਹੀ ਕਰਵਾਉਂਦੀ।
ਇਹ ਅਸੀਂ ਇਸ ਤੇ ਇਕੱਠੇ ਹੋ ਕੇ ਇਕੱਠੇ ਹੋ ਕੇ ਇਹਦਾ ਜਿਹੜਾ ਏ ਉਹ ਪੂਰਾ ਪੰਜਾਬ ਦੀ ਭਰਪਾਈ ਕਰਾਂਗੇ, ਮੈਂ ਇਹ ਵਿਸ਼ਵਾਸ ਦਿਵਾਉਣਾ। ਤੇ ਸ਼ਿਵਰਾਜ ਚੌਹਾਨ ਜੀ ਤੇ ਜਾਖੜ ਸਾਹਿਬ ਵੀ ਆ ਗਏ ਨੇ ਤੇ ਅਗਲੀ ਗੱਲ ਉਹਨਾਂ ਨਾਲ ਤੁਸੀਂ ਜ਼ਰੂਰ ਕਰੋ।
आगे और अगले जिले में जा रहे हैं। हमने देखी कि गन्ना के खेत भी सिल्ट में दब गए हैं और रावी का पानी सीधा सात गांव उस पार है, लेकिन इस पार के गांव में घुसा हुआ है। फसलें तबाह और बर्बाद है। स्थिति का आकलन हो रहा है। अभी कुछ स्थानों पर और मुझे जाना है और स्थिति तो हम जो देख रहे हैं वो बहुत ही भयावह है।